ਸੰਗਤ ਜੀ, ਆਜੋ ਰਾਜਵੀਰ ਜਵੰਦੇ ਵੀਰੇ ਵਾਸਤੇ ਅਰਦਾਸ ਕਰੀਏ। ਆਏ ਸੀ ਗੁਰਦੁਆਰਾ ਸ੍ਰੀ ਟਾਹਲਾ ਸਾਹਿਬ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰਨ ਦੇ ਲਈ। ਲੱਖਾਂ ਹੀ ਸੰਗਤਾਂ ਚੁਪਹਿਰਾ ਸਾਹਿਬ 'ਚ ਹਾਜ਼ਰੀ ਭਰ ਰਹੀਆਂ ਨੇ। ਬਾਬਾ ਦੀਪ ਸਿੰਘ ਜੀ ਨੂੰ ਪਿਆਰ ਕਰਨ ਵਾਲੇ ਅਰਦਾਸ ਬੇਨਤੀ ਜ਼ਰੂਰ ਕਰਿਓ। ਪਤਾ ਨਹੀਂ ਕਿੰਦੀ ਅਰਦਾਸ ਬੇਨਤੀ ਬਾਬਾ ਜੀ ਨੇ ਸੁਣ ਲੈਣੀ ਹੈ ਤੇ ਸਾਡਾ ਰਾਜਵੀਰ ਜਵੰਦਾ ਵੀਰ ਠੀਕ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਜਾਵੇਗਾ ਤੇ ਪੰਜਾਬੀ ਮਾਂ ਬੋਲੀ ਦੀ ਸੇਵਾ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ੍ਰੀ ਟਾਹਲਾ ਸਾਹਿਬ, ਉਹ ਸਥਾਨ ਹੈ ਜਿਸ ਸਥਾਨ ਤੇ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸੀਸ ਧੜ ਦੇ ਨਾਲੋਂ ਅਲੱਗ ਹੋਇਆ ਸੀਗਾ। ਇਸ ਸਥਾਨ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਹੋਏ ਸਨ। ਆਓ ਸੰਗਤ ਜੀ, ਦੱਸਦੇ ਹਾਂ ਆਪ ਜੀ ਨੂੰ ਉੱਥੋਂ ਦਾ ਪੂਰਾ ਇਤਿਹਾਸ। ਸੰਗਤ ਜੀ, ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਗੁਰਦੁਆਰਾ ਸ੍ਰੀ ਟਾਹਲਾ ਸਾਹਿਬ ਵਿਖੇ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਮੁਗਲਾਂ ਦੇ ਨਾਲ ਲੜਾਈ ਕਰਦੇ ਹੋਏ ਸਾਂਝੇ ਵਾਰ ਦੇ ਵਿੱਚ ਸੀਸ ਜਿਹੜਾ ਧੜ ਦੇ ਨਾਲੋਂ ਅਲੱਗ ਹੋ ਗਿਆ ਸੀਗਾ। ਜਦੋਂ ਅਹਿਮਦ ਸ਼ਾਹ ਦੁਰਾਨੀ ਦੇ ਜਰਨੈਲ ਜਹਾਨ ਖਾਨ ਦੁਆਰਾ ਅੰਮ੍ਰਿਤ ਸਰੋਵਰ ਸ੍ਰੀ ਦਰਬਾਰ ਸਾਹਿਬ ਦੀ ਬੇਅਦਬੀ ਕੀਤੀ ਗਈ ਨਾ, ਹੱਡ ਸੱਟਣੇ ਸ਼ੁਰੂ ਕਰ ਦਿੱਤੇ, ਪੂਰਨਾ ਸ਼ੁਰੂ ਕਰ ਦਿੱਤਾ, ਤਾਂ ਉਸ ਸਮੇਂ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਤਲਵੰਡੀ ਸਾਬੋ ਕੀ ਵਿਖੇ ਸਨ। ਜਦੋਂ ਉਹਨਾਂ ਨੂੰ ਪਤਾ ਲੱਗਦਾ ਆ ਤੇ ਉਸ ਸਮੇਂ ਬਾਬਾ ਜੀ ਦੀ ਉਮਰ ਤਕਰੀਬਨ ਸੱਠ ਪੈਂਹਠ ਸਾਲ ਦੀ ਸੀ। ਡੋਲੇ ਫੜਕਦੇ ਆ, ਅੱਖਾਂ ਦੇ ਵਿੱਚ ਖੂਨ ਆ ਜਾਂਦਾ ਕਿ ਇਹ ਕਿੱਦਾਂ ਹੋ ਸਕਦਾ। ਤੇ ਬਾਬਾ ਜੀ ਪ੍ਰਣ ਕਰਦੇ ਆ ਕਿ ਜਿੰਨਾ ਚਿਰ ਮੁਗਲਾਂ ਦੇ ਆਹੂ ਨਹੀਂ ਲਾਹ ਲੈਂਦੇ, ਮੁਗਲਾਂ ਨੂੰ ਉਹਨਾਂ ਦੀ ਕੀਤੀ ਦਾ ਸਬਕ ਨਹੀਂ ਸਿਖਾ ਦਿੰਦੇ, ਜਿੰਨਾ ਟਾਈਮ ਅੰਮ੍ਰਿਤ ਸਰੋਵਰ ਸ੍ਰੀ ਦਰਬਾਰ ਸਾਹਿਬ ਦੀ ਹੋਈ ਬੇਅਦਬੀ ਦਾ ਬਦਲਾ ਨਹੀਂ ਲੈ ਲੈਂਦੇ, ਸ੍ਰੀ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਾ ਕੇ ਆਖਰੀ ਸਾਹ ਲਵਾਂਗੇ। ਤੇ ਸੰਗਤ ਜੀ, ਗੁਰੂ ਦਾ ਓਟ ਆਸਰਾ ਲੈ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਅੰਮ੍ਰਿਤਸਰ ਸਾਹਿਬ ਨੂੰ ਚਾਲੇ ਪਾਉਂਦੇ ਆ ਤੇ ਉਸ ਸਮੇਂ ਤਕਰੀਬਨ ਪੰਜ ਸੌ ਸਿੱਖਾਂ ਦਾ ਜਥਾ ਨਾਲ ਜਿਹੜਾ ਤੁਰਦਾ ਆ। ਆਉਂਦੇ ਆਉਂਦੇ ਪੰਜ ਹਜ਼ਾਰ ਦੇ ਕਰੀਬ ਜਿਹੜਾ ਸਿੰਘਾਂ ਦਾ ਜਥਾ ਬਾਬਾ ਜੀ ਦੇ ਨਾਲ ਜੁੜ ਜਾਂਦਾ ਆ। ਰਸਤੇ 'ਚ ਜਦੋਂ ਆਉਂਦੇ ਆ ਗੋਲਵਾੜ ਦੇ ਲਾਗੇ, ਤੇ ਜਦੋਂ ਜਹਾਨ ਖਾਂ ਨੂੰ ਪਤਾ ਲੱਗਦਾ ਆ, ਅਹਿਮਦ ਸ਼ਾਹ ਦੁਰਾਨੀ ਨੂੰ ਪਤਾ ਲੱਗਦਾ ਆ, ਤੇ ਲੱਖਾਂ ਦੀ ਗਿਣਤੀ ਦੇ ਵਿੱਚ ਗੋਲਵਾੜ ਦੇ ਲਾਗੇ ਆ ਕੇ ਫੌਜ ਜਿਹੜੀ ਆ ਖੜ੍ਹੀ ਕਰ ਲੈਂਦੇ ਆ ਕਿ ਇਹਨਾਂ ਨੂੰ ਅੱਗੇ ਨਹੀਂ ਲੰਘਣ ਦੇਣਾ। ਤੇ ਉਸ ਸਮੇਂ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਸਿੰਘਾਂ ਦਾ ਮੁਗਲਾਂ ਦੇ ਨਾਲ ਮੁਕਾਬਲਾ ਹੁੰਦਾ ਆ। ਸ਼ਹੀਦੀ ਅਵਸ਼ ਸੀ। ਇਸੇ ਹੀ ਸਥਾਨ ਤੇ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਮੁਗਲਾਂ ਦੇ ਮੁਖੀ ਦਾ ਆਪਸੀ ਸਾਂਝੇ ਵਾਰ ਦੇ ਵਿੱਚ ਸੀਸ ਜਿਹੜਾ ਧੜ ਦੇ ਨਾਲੋਂ ਅਲੱਗ ਹੋ ਜਾਂਦਾ ਆ ਤੇ ਸੀਸ ਜਿਹੜਾ ਧਰਤੀ ਤੇ ਡਿੱਗਦਾ, ਧੜ ਡਿੱਗਦਾ ਤੇ ਮੌਤ ਜਿਹੜੀ ਆ ਮਖੌਲਾਂ ਕਰਦੀ ਆ, ਖਿੜ ਖਿੜ ਕੇ ਹੱਸਦੀ ਆ। ਤਾਂ ਉਸ ਸਮੇਂ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਲ ਜਿਹੜਾ ਸਿੰਘ ਆ ਉਹ ਪ੍ਰਣ ਯਾਦ ਕਰਾਉਂਦਾ ਬਾਬਾ ਜੀ ਨੂੰ, ਤੇ ਬਾਬਾ ਜੀ ਦਾ ਸੀਸ ਜਿਹੜਾ ਆ ਧੜ ਆ ਹਰਕਤ ਦੇ ਵਿੱਚ ਆਉਂਦਾ ਆ। ਤੇ ਬਾਬਾ ਜੀ ਖੱਬੀ ਤਲੀ ਤੇ ਸੀਸ ਧਰ ਕੇ ਸੱਜੇ ਹੱਥ ਦੇ ਵਿੱਚ ਅਠਾਰਾਂ ਸੇਰਾ ਖੰਡਾ ਫੜ ਕੇ, ਜਿਹਦਾ ਤਕਰੀਬਨ ਪੰਦਰਾਂ ਕਿਲੋ ਭਾਰ ਹੁੰਦਾ ਸੰਗਤ ਜੀ, ਤੇ ਮੁਗਲਾਂ ਦੇ ਆਹੂ ਲਾਹੁਣੇ ਸ਼ੁਰੂ ਕਰ ਦਿੱਤੇ। ਇਹ ਕਰਤੱਵ ਦੇਖ ਕੇ, ਇਹ ਕਰਿਸ਼ਮਾ ਦੇਖ ਕੇ ਮੁਗਲਾਂ ਨੂੰ ਭਾਜੜਾਂ ਪੈ ਗਈਆਂ ਸੀ ਕਿ ਇਹ ਕੀ ਭਾਣਾ ਵਾਪਰ ਗਿਆ। ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਉਹਨਾਂ ਦੇ ਸਿੰਘਾਂ ਨੇ ਲੜਾਈ ਜਿਹੜੀ ਜਾਰੀ ਰੱਖੀ। ਲੜਦੇ ਲੜਦੇ ਸੰਗਤ ਜੀ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਅੰਮ੍ਰਿਤ ਸਰੋਵਰ ਸ੍ਰੀ ਦਰਬਾਰ ਸਾਹਿਬ, ਜਿੱਥੇ ਮੁਗਲਾਂ ਦੇ ਵੱਲੋਂ ਬੇਅਦਬੀ ਕੀਤੀ ਗਈ ਸੀ। ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹੀ ਦਰ ਤੇ ਜਾ ਕੇ ਆਪਣਾ ਸੀਸ ਜਿਹੜਾ ਹੈ ਉਹ ਭੇਟ ਕੀਤਾ ਸੀਗਾ। ਜਿੱਥੇ ਆਪਾਂ ਅਕਸਰ ਹੀ ਦਰਸ਼ਨ ਮੇਲੇ ਕਰਦੇ ਹਾਂ, ਜਦੋਂ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੁੰਦੇ ਆ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸਥਾਨ ਜਿਹੜਾ ਬੁੰਗਾ ਸਥਾਨ ਬਣਿਆ ਹੋਇਆ ਤੇ ਉਸ ਸਥਾਨ ਤੇ ਆਪਣਾ ਜਿਹੜਾ ਸੀਸ ਉਹ ਭੇਟ ਕੀਤਾ ਸੀ। ਸੰਗਤ ਜੀ, ਇੱਕ ਵਾਰ ਫੇਰ ਆਪ ਜੀ ਨੂੰ ਬੇਨਤੀ ਹੈ, ਅਰਦਾਸ ਬੇਨਤੀ ਕਰੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਅੱਗੇ, ਗੁਰੂ ਸਾਹਿਬ ਦੇ ਅੱਗੇ ਕਿ ਰਾਜਵੀਰ ਜਵੰਦਾ ਵੀਰ ਜਲਦੀ ਜਲਦੀ ਠੀਕ ਹੋਣ ਅਤੇ ਆਪਣੇ ਪਰਿਵਾਰ 'ਚ ਜਾਣ ਤੇ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।